ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਇੱਕ ਸਪੈਸ਼ਲ ਬੁਲੇਟਿਨ। 1 ਮਈ ਤੋਂ ਲੈ ਕੇ 3 ਮਈ ਜੋ ਇੱਕ ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ ਹੈ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤੇ ਗਏ ਨੇ ਤੇ ਜਿਸ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣਾ ਪਵੇਗਾ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਦੇ ਪੱਖ ਤੋਂ ਜਿਹੜਾ ਸਿਸਟਮ ਹੈ ਕਾਫੀ ਹੱਦ ਤੱਕ ਮੌਸਮ ਜਿਹੜਾ ਖਰਾਬ ਹੋਵੇਗਾ, ਕਿਸਾਨਾਂ ਨੂੰ ਪ੍ਰਭਾਵਿਤ ਕਰੇਗਾ। ਕਿਸ ਦਿਨ ਕਿਹੜੇ ਇਲਾਕੇ ਵਿੱਚ ਕਦੋਂ ਮੀਂਹ ਹੋਣ ਦੀ ਸੰਭਾਵਨਾ ਹੈ ਤੇ ਕਿੰਨੇ ਪਰਸੈਂਟ ਚਾਂਸ ਨੇ, ਕਿਸ ਤਰੀਕੇ ਦੇ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਸ਼ੇਅਰ ਕਰਾਂਗੇ। ਜਾਣਕਾਰੀ ਦੇ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਕੀ ਪ੍ਰਾਪਤ ਹੋਏ ਨੇ, ਤਾਪਮਾਨ ਕਿਵੇਂ ਦੇ ਰਹਿਣਗੇ, ਹਵਾ ਦਾ ਰੁਖ ਕੀ ਰਹੇਗਾ ਤੇ ਕਿਹੜੇ-ਕਿਹੜੇ ਇਲਾਕੇ ਦੀ ਸੰਭਾਵਨਾ ਕੀ ਬਣਦੀ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਵੀਡੀਓ ਦੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਅਗਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਨਾਲ ਦੀ ਨਾਲ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਹੁਣ ਗੱਲ ਕਰਦੇ ਹਾਂ ਮੌਸਮ ਵਿਭਾਗ ਦੇ ਜਾਰੀ ਅਲਰਟ ਬਾਰੇ। ਮੌਸਮ ਵਿਭਾਗ ਵੱਲੋਂ ਤਾਜ਼ਾ ਬੁਲੇਟਿਨ, ਮੀਡੀਆ ਬੁਲੇਟਿਨ ਜੋ ਜਾਰੀ ਕੀਤਾ ਗਿਆ, ਉਸ ਦੇ ਵਿੱਚ ਕਿਸਾਨਾਂ ਦੀ ਚਿੰਤਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ। 1 ਤੋਂ ਲੈ ਕੇ 3 ਜਾਂ 4 ਮਈ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਹਰਿਆਣਾ, ਐਮਪੀ, ਯੂਪੀ, ਹਿਮਾਚਲ, ਇਹਨਾਂ ਇਲਾਕਿਆਂ ਵਿੱਚ ਵੀ ਹਾਲਾਤ ਕੁਝ ਚੰਗੇ ਨਹੀਂ ਹਨ, ਕਾਫੀ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਜਿਨ੍ਹਾਂ ਵਿੱਚ ਆਪਾਂ ਪੰਜਾਬ ਦੇ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 30 ਤਰੀਕ ਨੂੰ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ ਦਿਖਾਈ ਦੇ ਰਿਹਾ। ਜੋ ਅਲਰਟ ਜਾਰੀ ਹੋਏ ਸਨ ਕਿ 30 ਤਰੀਕ ਤੋਂ ਪੰਜਾਬ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਹੈ, ਤਾਂ ਕਿਤੇ ਨਾ ਕਿਤੇ 30 ਤਰੀਕ ਨੂੰ ਥੋੜ੍ਹੀ ਠੱਲ ਪੈ ਰਹੀ ਹੈ, ਪਰ ਅਜਿਹਾ ਨਹੀਂ ਹੈ ਕਿ ਬੱਦਲਵਾਈ ਨਹੀਂ ਹੋਵੇਗੀ। ਪੰਜਾਬ ਦੇ ਵਿੱਚ 30 ਤਰੀਕ ਨੂੰ ਵੀ ਬੱਦਲਵਾਈ ਹੁੰਦੀ ਦਿਖਾਈ ਦੇਵੇਗੀ। ਅਸੀਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕਰ ਚੁੱਕੇ ਹਾਂ, ਕਿਉਂਕਿ ਇਹ ਇੱਕ ਜਿਹੜੀ ਅਨੁਮਾਨ ਆਧਾਰਿਤ ਰਿਪੋਰਟ ਹੁੰਦੀ ਹੈ ਤੇ ਨਾਲ ਦੀ ਨਾਲ ਮੌਸਮ ਜਿਹੜਾ ਗਰਮੀਆਂ ਦੇ ਵਿੱਚ ਪੰਜਾਬ ਦਾ ਅਕਸਰ ਚੇਂਜ ਹੁੰਦਾ ਰਹਿੰਦਾ ਹੈ, ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ 2 ਦਿਨ ਪਹਿਲਾਂ ਅਸੀਂ ਇੱਕ ਸਪਸ਼ਟੀਕਰਨ ਪ੍ਰੋਪਰ ਤਰੀਕੇ ਨਾਲ ਦੇ ਸਕਦੇ ਹਾਂ ਕਿ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹਵਾ ਦੇ ਰੁੱਖ ਨਾਲ ਮੌਸਮ ਬਦਲਦੇ ਰਹਿੰਦੇ ਨੇ। ਹੁਣ ਗੱਲ ਕਰਾਂਗੇ ਤਾਂ 1 ਤਰੀਕ ਤੋਂ ਲੈ ਕੇ, 1 ਮਈ ਤੋਂ ਲੈ ਕੇ 4 ਮਈ ਤੱਕ ਪੰਜਾਬ ਦੇ ਵਿੱਚ ਮੀਂਹ ਦੇ ਅਲਰਟ ਜਾਰੀ ਹੋ ਚੁੱਕੇ ਨੇ, ਸੈਗਰੇਟਡ ਏਰੀਆ ਤੋਂ ਲੈ ਕੇ ਆਈਸੋਲੇਟਡ, ਅਤੇ ਫਿਰ 4 ਤਰੀਕ ਨੂੰ ਸੰਘਣੇ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ 1 ਤਰੀਕ ਨੂੰ ਯਾਨੀ ਕਿ 1 ਮਈ ਨੂੰ ਬਹੁਤ ਤਕੜਾ ਸਪੈਲ ਲੱਗਣ ਜਾ ਰਿਹਾ ਜੀ, ਜਿਹਦੇ ਬਾਰੇ ਤੁਹਾਨੂੰ ਅਸੀਂ ਹੁਣ ਸਾਂਝੀ ਜਾਣਕਾਰੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਲਰਟ ਜਿਹੜੇ ਜਾਰੀ ਹੋਏ ਨੇ ਉਹਨਾਂ ਮੁਤਾਬਕ 1 ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਭਾਰੀ ਚੇਤਾਵਨੀ ਜਾਰੀ ਹੋਈ ਹੈ। 1 ਤਰੀਕ ਤੋਂ ਤੁਸੀਂ ਦੇਖੋ Dust storm, thunderstorm, lightning with gusty winds 50 ਤੋਂ 60 ਕਿਲੋਮੀਟਰ ਆਈਸੋਲੇਟਡ ਪਲੇਸਸ ਤੇ ਹੋਣ ਦੀ ਉਮੀਦ ਹੈ, ਜਿਹਦੇ ਕਹਿਣ ਦਾ ਮਤਲਬ ਹੈ ਧੂੜ ਭਰੀਆਂ ਹਨੇਰੀਆਂ, ਥੰਡਰਸਟਾਰਮ ਯਾਨੀ ਕਿ ਗਰਜ ਚਮਕ, ਉਸ ਤੋਂ ਇਲਾਵਾ ਲਾਈਟਨਿੰਗ ਯਾਨੀ ਕਿ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਗਰਜ ਚਮਕ, ਮੀਂਹ ਅਤੇ ਅਜਿਹੇ ਹਾਲਾਤ ਕਾਲੀ ਹਨੇਰੀ ਬੱਦਲਵਾਈ ਦੇ ਨਾਲ ਬਣਦੀ ਹੋਈਆਂ ਦਿਖਾਈ ਦੇਣਗੀਆਂ। ਨਾਲ ਦੀ ਨਾਲ ਜਿਹੜੀ ਹਵਾ ਦੀ ਗਤੀ ਆ ਉਹ 50 ਤੋਂ 60 ਕਿਲੋਮੀਟਰ ਮੰਨੀ ਜਾ ਰਹੀ ਹੈ, ਜੋ ਵੱਧ ਘੱਟ ਵੀ ਹੋ ਸਕਦੀ ਹੈ। 40 ਤੋਂ ਲੈ ਕੇ 70-80 ਕਿਲੋਮੀਟਰ ਅਸੀਂ ਇੱਕ ਐਵਰੇਜ ਮੰਨ ਲੈਂਦੇ ਹਾਂ ਕਿ ਇੰਨੀ ਤੇਜ਼ ਹਵਾ ਹਨੇਰੀ ਪੰਜਾਬ ਦੇ ਵਿੱਚ ਪਹਿਲੀ ਤਰੀਕ ਨੂੰ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ, ਜੋ ਕਿ ਓਵਰਆਲ ਪੂਰੇ ਪੰਜਾਬ ਦੇ ਵਿੱਚ ਟੁੱਟਵੇਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗੀ। ਅਜਿਹਾ ਨਹੀਂ ਹੈ ਕਿ ਕਿਸੇ ਸਪੈਸੀਫਿਕ ਇਲਾਕੇ ਵਿੱਚ ਜਾਂ ਕਿਸੇ ਸਪੈਸੀਫਿਕ ਜ਼ਿਲ੍ਹੇ ਵਿੱਚ ਜ਼ਿਆਦਾ ਮੀਂਹ ਹੋਵੇਗਾ। ਹਾਂ, ਅਸੀਂ ਅਜਿਹਾ ਜ਼ਰੂਰ ਕਹਿੰਦੇ ਰਹਿੰਦੇ ਹਾਂ ਕਿ ਹਿਮਾਚਲ ਦੇ ਨਾਲ ਲੱਗਦੇ ਇਲਾਕੇ, ਜਿਹੜੇ ਕਿ ਮਾਝੇ ਦੇ ਕੁਛ ਕੁ ਇਲਾਕੇ ਨੇ ਜਿਹਦੇ ਵਿੱਚ ਤੇ ਨਾਲ ਦੀ ਨਾਲ ਦੁਆਬੇ ਦਾ ਬਹੁਤ ਸਾਰਾ ਇਲਾਕਾ ਜਿਹੜਾ ਪਹਾੜੀ ਖੇਤਰਾਂ ਨੂੰ ਟੱਚ ਕਰਦਾ, ਉਹਦੇ ਵਿੱਚ ਜ਼ਿਆਦਾ ਚਾਂਸ ਰਹਿੰਦੇ ਨੇ ਇਸ ਬੱਦਲਵਾਈ, ਮੀਂਹ ਅਤੇ ਗਰਜ ਚਮਕ ਦੇ ਹੋਣ ਦੇ। ਪਰ ਜਿਹੜਾ ਇਹ ਸਿਸਟਮ ਨੇ ਇਹ ਪੂਰੇ ਪੰਜਾਬ ਦੇ ਵਿੱਚ ਲੱਗਣ ਦੀ ਉਮੀਦ ਹੈ ਤੇ ਕਿਸੇ ਕਿਸੇ ਜ਼ਿਲ੍ਹੇ ਵਿੱਚ ਜ਼ਿਆਦਾ ਹਾਲਾਤ ਹੋਣਗੇ ਮਾੜੇ, ਕਿਸੇ ਕਿਸੇ ਇਲਾਕੇ ਵਿੱਚ ਘੱਟ ਹਾਲਾਤ ਸਾਨੂੰ ਦੇਖਣ ਨੂੰ ਮਿਲ ਸਕਦੇ ਨੇ। ਬਾਕੀ 2 ਤਰੀਕ ਤੋਂ ਫਿਰ ਤੋਂ ਪੂਰਬ ਦੀ ਹਵਾ ਦੀ ਵਾਪਸੀ ਹੈ, ਜਿਸ ਦੇ ਨਾਲ ਲਾਈਟ ਥੰਡਰਸਟਾਰਮ, ਤੇਜ਼ ਹਨੇਰੀ ਅਤੇ ਗੜੇਮਾਰੀ ਦੇ ਨਾਲ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ 2, 3 ਅਤੇ 4 ਤਰੀਕ ਨੂੰ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਿਆਂ ਦੀ, ਖਾਸ ਤੌਰ ਤੇ ਜਿਹੜੇ ਜ਼ਿਲ੍ਹੇ ਅਲਰਟ ਵਿੱਚ ਜਾਰੀ ਹੋਏ ਨੇ ਉਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਲੁਧਿਆਣਾ, ਫਿਰ ਨਵਾਂਸ਼ਹਿਰ, ਹੁਸ਼ਿਆਰਪੁਰ, ਲੁਧਿਆਣੇ ਤੋਂ ਬਲਾਚੌਰ ਦੀ ਬੈਲਟ, ਰਾਹੋਂ ਇਹ ਬੈਲਟ ਜਿੰਨੀ ਵੀ ਹੋ ਗਈ, ਦੁਰਾਹੇ ਦਾ ਇਲਾਕਾ ਜਿੰਨਾ ਵੀ ਹੋ ਗਿਆ ਸਾਰਾ, ਫਿਰ ਰੂਪਨਗਰ ਜਿਹਦੇ ਵਿੱਚ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਤੋਂ ਹੁੰਦਾ ਹੋਇਆ ਸਿਸਟਮ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਿਰ ਫਤਿਹਗੜ੍ਹ ਸਾਹਿਬ, ਨਾਲ ਦੀ ਨਾਲ ਪਟਿਆਲੇ ਦੀ ਬੈਲਟ ਜਿੰਨੀ ਵੀ ਹੋ ਗਈ, ਫਿਰ ਲੁਧਿਆਣੇ ਤੋਂ ਮਲੇਰਕੋਟਲੇ ਦਾ ਇਲਾਕਾ, ਇਹ ਜਿੰਨੀ ਬੈਲਟਾਂ ਨੇ ਇਹਨਾਂ ਵਿੱਚ ਜ਼ਿਆਦਾ ਚਾਂਸ ਨੇ। ਬਾਕੀ ਇਲਾਕੇ ਵਿੱਚ ਵੀ ਚਾਂਸ ਨੇ ਪਰ ਥੋੜ੍ਹੇ ਬਹੁਤੇ ਘੱਟ ਨੇ। ਤੇ ਜਿਹੜਾ ਇੱਕ ਰਾਜਸਥਾਨ ਵੱਲੋਂ ਜਦੋਂ ਹਵਾ ਆਉਂਦੀ ਹੈ, ਜਾਣੀ ਕੋਈ ਦੱਖਣ ਪੂਰਬੀ ਇਲਾਕੇ ਤੋਂ ਹਵਾ ਆਉਂਦੀ ਹੈ, ਤਾਂ ਫਿਰ ਸੰਗਰੂਰ, ਪਟਿਆਲਾ, ਮਾਨਸਾ, ਬਠਿੰਡਾ ਇਹਨਾਂ ਇਲਾਕਿਆਂ ਵਿੱਚ ਵੀ ਇੱਕ ਅਜੀਬੋ ਗਰੀਬ ਤੇਜ਼ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜੋ ਸਾਨੂੰ 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ 40 ਡਿਗਰੀ ਪਲੱਸ ਤਾਪਮਾਨ ਰਹਿਣਗੇ, ਕਾਫੀ ਗਰਮੀ ਦੇ ਹਾਲਾਤ ਬਣੇ ਰਹਿਣਗੇ। ਧੂੜ ਭਰੀਆਂ ਹਨੇਰੀਆਂ ਸਾਨੂੰ ਪਹਿਲੀ ਤਰੀਕ ਤੋਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਕਿਸਾਨਾਂ ਨੂੰ ਬੇਨਤੀ ਹੈ ਫਸਲ ਬਾੜੀ ਆਪਣੀ ਸਾਂਭ ਲਓ, ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ। ਜਿਹੜੇ ਕਿਸਾਨ ਪਛੇਤੀ ਕਣਕ ਬੀਜੀ ਬੈਠੇ ਨੇ ਤੇ ਕਈ ਇਲਾਕਿਆਂ ਵਿੱਚ ਹਜੇ ਵੀ ਵਾਢੀ ਚੱਲ ਰਹੀ ਹੈ, ਤਾਂ ਉਹਨਾਂ ਵਿੱਚ ਖਾਸ ਤੌਰ ਤੇ ਅਸੀਂ ਸੁਚੇਤ ਕਰ ਰਹੇ ਹਾਂ ਕਿ 1 ਤੋਂ 4 ਤਰੀਕ ਲਗਾਤਾਰ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ।
ਤਾਂ ਅਜਿਹੇ ਦੇ ਵਿਚਕਾਰ ਤੁਸੀਂ ਵੀ ਕਿਤੇ ਨਾ ਕਿਤੇ ਆਪਣਾ ਬਚਾਅ ਆਪਣੀ ਫਸਲ ਨੂੰ ਸਾਂਭ ਕੇ ਕਰ ਸਕਦੇ ਹੋ। ਬਾਕੀ ਮੌਸਮ ਦੀ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਅਜਿਹੀਆਂ ਜਾਣਕਾਰੀਆਂ ਸਮੇਂ-ਸਮੇਂ ਸਿਰ ਬਦਲਦੀਆਂ ਰਹਿੰਦੀਆਂ ਨੇ ਤੇ ਜਿਵੇਂ ਹੀ ਕੋਈ ਨਵੀਂ ਅਪਡੇਟ ਆਵੇਗੀ, ਉਹ ਜਾਣਕਾਰੀ ਵੀ ਤੁਹਾਡੇ ਤੱਕ ਸਾਂਝੀ ਕਰ ਦਿੱਤੀ ਜਾਵੇਗੀ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।